ਭਗਵੰਤ ਮਾਨ ਜੀ ਜਿਸ ਦਿਨ ਦੇ ਸੀਟ ਤੇ ਬੈਠੇ ਐ, ਉਹ ਅੱਖ ਮਚੋਲੀ ਖੇਡਦੇ ਪਏ ਐ ਸਾਰੀ ਪੰਜਾਬ ਦੀ ਜਨਤਾ ਨਾਲ।
ਸਰਕਾਰ ਨੇ ਆਪਣੀ ਜ਼ਿੰਮੇਵਾਰੀ ਨਿਭਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਉਹ ਕਿੱਥੋਂ ਤੱਕ ਕੀਤੀ ਸਾਨੂੰ ਨਹੀਂ ਪਤਾ। ਪੰਜਾਬ ਦੀ ਜਨਤਾ ਨੇ ਜਿੰਨਾ ਵੱਡਾ ਧੋਖਾ ਖਾਧਾ ਹੈ, ਬੁਨਿਆਦੀ ਸਹੂਲਤਾਂ ਜਿਹੜੀਆਂ ਮੀਟਰ ਵਰਗੀਆਂ ਸਹੂਲਤਾਂ ਉਹ ਵੀ ਲੈ ਲਈਆਂ ਗਈਆਂ।
ਸਾਨੂੰ ਇੱਕ ਪਾਸੇ ਹੀ ਸਾਡੇ ਕੋਲੋਂ ਦੇ ਕੇ ਤੇ ਦਸ ਪਾਸੇ ਨਾ ਖਿੱਚੋ।
ਉਹ ਪਹਿਲਾਂ ਮੈਨੂੰ ਮੈਨੂੰ ਪੁੱਛਦਾ ਨਹੀਂ ਮੈਂ ਕੀ ਗੱਲਬਾਤ ਹੋ ਗਈ, ਮੈਨੂੰ ਧਿਆਨ 'ਚ ਨਹੀਂ ਅਜੇ, ਮੈਨੂੰ ਮੇਰੇ ਧਿਆਨ 'ਚ ਨਹੀਂ ਕੁਛ ਅਜੇ, ਮੈਂ ਤੁਹਾਡੇ ਕੋਲ ਤੁਹਾਡੇ ਕੋਲ ਕੁਛ ਨਹੀਂ ਧਿਆਨ 'ਚ।
Notification ਆਈ ਹੈ ਰਜਿਸਟਰੀ ਦੀ ਸਰ? ਹੱਲ ਕੀਤਾ ਜਾਊਗਾ। ਕੋਈ ਧਿਆਨ ਚ ਨਹੀਂ
ਕਦੀ ਕਹਿੰਦੇ ਆ ਜੀ ਤੁਹਾਡੀ ਨੋਟੀਫਿਕੇਸ਼ਨ ਆ ਗਈ ਹੈ, ਮੈਂ ਚੱਕਤਾ, ਅਖਬਾਰਾਂ 'ਚ ਸਟੇਟਮੈਂਟ ਦੇਤੀਆਂ, ਉਹ ਪਤਾ ਨਹੀਂ ਕਿੱਥੇ ਵਿੱਚ ਰਸਤੇ ਦੇ ਵਿੱਚ ਕਿਤੇ ਰਹਿ ਜਾਂਦੀ ਹੈ। ਆਮ ਕਲੋਨੀਆਂ ਤੋਂ NOC ਦਾ ਚੱਕਤਾ ਜੀ ਮਸਲਾ, ਤੇ ਜੇਕਰ ਚੱਕਤਾ ਜਨਾਬ ਕਦੋਂ ਸਾਡੀਆਂ ਰਜਿਸਟਰੀਆਂ ਖੁੱਲਣਗੀਆਂ?
ਪੰਜਾਬ ਨੇ ਨੱਬੇ ਸੀਟਾਂ ਦਿੱਤੀਆਂ ਸੀ ਇਹਨਾਂ ਨੂੰ, ਆਮ ਆਦਮੀ ਪਾਰਟੀ ਬਾਨਵੇਂ, ਤੇ ਅੱਜ ਕੀ ਆ ਜੀ? ਅੱਜ ਖਾਸ, ਅੱਜ ਕੋਠੀਆਂ 'ਚੋਂ ਬਾਹਰ ਨਹੀਂ ਨਿਕਲਦੇ, ਵੱਡੇ ਵੱਡੇ ਗੱਡੀਆਂ ਦੇ ਘੁੰਮਦੇ ਆ, ਪਬਲਿਕ ਜਿਹੜੀ ਆ ਭੁੱਖੀ ਮਰਦੀ ਪਈ ਆ।
ਜਦੋਂ ਰਜਿਸਟਰੀਆਂ ਬੰਦ ਕਰਨੀਆਂ ਹੁੰਦੀਆਂ ਇਹਨਾਂ ਨੇ, ਸੇਮ ਡੇ ਘੰਟੇ 'ਚ ਬੰਦ। ਜਦੋਂ ਸ਼ੁਰੂ ਕਰਨ ਦਾ ਕੰਮ ਦੀ ਗੱਲ ਆ ਗਈ ਤੇ ਲੋਕਾਂ ਨੂੰ, ਪਬਲਿਕ ਨੂੰ ਤੰਗ ਕੀਤਾ ਜਾਂਦਾ।
ਆ ਆ ਭਾਈ,
ਇਹਦੇ ਪਿੱਛੇ ਕਿਹੜੇ ਨੇਤਾ ਦਾ ਹੱਥ ਹੈ? ਰਾਜਨੇਤਾ ਦਾ ਹੱਥ ਹੈ। ਇਹ ਜਿਹੜੇ ਸ਼ੇਅਰ ਹੈ, ਜਿਹਨੂੰ ਜਾਂਦਾ ਹੋਊਗਾ ਉਹਨੂੰ ਚੁੱਭਦਾ ਹੋਊਗਾ। ਉਹ ਕਹਿੰਦਾ ਜਿੰਨੀ ਦੇਰ ਜ- ਗੱਡੀ ਚੱਲਦੀ ਹੈ ਚਲਾਓ, ਤੇ ਜਿੰਨੀ ਦੇਰ ਲੋਕੀ ਸੁੱਤੇ ਪਏ ਸੁੱਤੇ ਰਹਿਣ ਦਿਓ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਵਿਸ਼ਾਲ ਕਪੂਰ ਹਲਕਾ ਅ, ਪੱਛਮੀ ਤਹਿਸੀਲ ਦੇ ਬਾਹਰ ਖੜਾ, ਜਿੱਥੇ ਕਿ ਵਿਵਾਦ ਜਿਹੜਾ ਪੈਂਦਾ ਕਿ ਇੱਥੇ ਰਜਿਸਟਰੀਆਂ ਨਹੀਂ ਹੋ ਰਹੀਆਂ ਨਾ ਜਿਹੜੀ NOC ਭਗਵੰਤ ਮਾਨ ਸਾਹਿਬ ਨੇ ਕਿਹਾ ਸੀਗਾ ਕਿ ਉਹਦੀ ਨੋਟੀਫਿਕੇਸ਼ਨ ਦੀ ਕਾਪੀ ਜਿਹੜੀ ਪਹੁੰਚ ਜੂਗੀ, ਲੇਕਿਨ ਲੁਧਿਆਣਾ ਸ਼ਹਿਰ ਦੇ ਖਾਸ ਕਰਕੇ ਕਹੀਏ ਤਾਂ ਹਲ ਪੱਛਮੀ ਤਹਿਸੀਲ ਦੇ ਵਿੱਚ ਜਿਹੜੀਆਂ ਰਜਿਸਟਰੀਆਂ ਨਹੀਂ ਹੋ ਰਹੀਆਂ ਨੇ, ਲੋਕ ਨੇ ਸਤਾਏ ਹੋਏ ਨੇ। ਕਿਸ ਤਰ੍ਹਾਂ ਦੇਖਦੇ ਹੋ, ਹੋ ਗਈਆਂ ਰਜਿਸਟਰੀਆਂ?
ਇਸ ਤਰ੍ਹਾਂ ਭਾਜੀ, ਅਸੀਂ ਲੋਕ ਤਾਂ ਅੱਜ ਦੇ ਨਹੀਂ, ਪਿਛਲੇ ਕਈ ਸਾਲਾਂ ਤੋਂ ਸਤਾਏ ਹੋਏ ਆ। ਜਿੰਨੇ ਪ੍ਰਾਪਰਟੀ ਡੀਲਰ ਜਾਂ ਪ੍ਰਾਪਰਟੀ ਨਾਲ ਰਿਲੇਟਡ ਜਿਹੜੇ ਵਪਾਰ ਨਾਲ ਰਿਲੇਟਡ ਲੋਕ ਨੇ, ਉਹ ਕਹਿੰਦੇ ਆ ਕਿ ਕੋਈ ਬੰਦਾ ਆ ਕੇ ਸਾਡੀ ਸੁਣਵਾਈ ਤਾਂ ਕਰੇ। ਭਗਵੰਤ ਮਾਨ ਜੀ ਜਿਸ ਦਿਨ ਦੇ ਸੀਟ ਤੇ ਬੈਠੇ ਆ, ਉਹ ਅੱਖ ਮਚੋਲੀ ਖੇਡਦੇ ਪਏ ਆ ਸਾਰੀ ਪੰਜਾਬ ਦੀ ਜਨਤਾ ਨਾਲ, ਖਾਸ ਤੌਰ ਤੇ ਸਾਡੇ ਕੀਤੇ ਨਾਲ। ਕਦੀ ਕਹਿੰਦੇ ਆ ਜੀ ਤੁਹਾਡੀ ਨੋਟੀਫਿਕੇਸ਼ਨ ਆ ਗਈ ਹੈ, ਮੈਂ ਚੱਕਤਾ, ਅਖਬਾਰਾਂ 'ਚ ਸਟੇਟਮੈਂਟ ਦੇਤੀਆਂ, ਉਹ ਪਤਾ ਨਹੀਂ ਕਿੱਥੇ ਵਿੱਚ ਰਸਤੇ ਦੇ ਵਿੱਚ ਕਿਤੇ ਰਹਿ ਜਾਂਦੀ ਹੈ। ਹੁਣ ਅਸੀਂ ਲੋਕਾਂ ਨੇ ਢੋਲ ਵੀ ਵਜਾਤੇ, ਮੂੰਹ ਮਿੱਠੇ ਕਰਾਤੇ ਵੀ ਨੋਟੀਫਿਕੇਸ਼ਨ ਹੋ ਗਈ ਜੀ, ਆਮ ਕਲੋਨੀਆਂ ਤੋਂ NOC ਦਾ ਚੱਕਤਾ ਜੀ ਮਸਲਾ, ਤੇ ਜੇਕਰ ਚੱਕਤਾ ਜਨਾਬ ਕਦੋਂ ਸਾਡੀਆਂ ਰਜਿਸਟਰੀਆਂ ਖੁੱਲਣਗੀਆਂ? ਲੋਕੀ ਹਜ਼ਾਰਾਂ ਹਜ਼ਾਰਾਂ ਪਰੇਸ਼ਾਨ ਹੋ ਰਹੇ ਆ।
ਤੁਸੀਂ ਫੜਿਆ ਨਹੀਂ ਕੋਈ ਦਲਾਲ ਦਲੂਲ ਨਹੀਂ ਫੜਿਆ? ਰਜਿਸਟਰੀਆਂ ਤਾਂ ਹੁੰਦੀਆਂ ਪਈਆਂ ਅੱਜ ਕੱਲ੍ਹ, ਦਲਾਲ ਫੜੋ।
ਭਾਜੀ ਦਲਾਲ ਨਹੀਂ ਨਹੀਂ ਦੇਖੋ ਜੀ, ਦਲਾਲ ਹੈਗੇ ਆ, ਨੋ ਡਾਊਟ, ਤੁਹਾਡੀ ਗੱਲ ਝੂਠ ਨਹੀਂ ਹੈ ਵੀ ਹਰ ਬੰਦਾ ਭਾਜੀ ਤੀਹ ਚਾਲੀ ਹਜ਼ਾਰ ਰੁਪਇਆ ਪਰ ਰਜਿਸਟਰੀ ਦੀ ਨਹੀਂ ਦੇ ਸਕਦਾ। ਜਿਹੜੇ ਸક્ષਮ ਨੇ ਉਹਨਾਂ ਦੀ ਤਾਂ ਰਜਿਸਟਰੀਆਂ ਹੋ ਰਹੀਆਂ ਨੇ। ਹੁਣ ਦੁਬਾਰਾ ਆਏ ਆ ਸ਼ਾਮ ਨੂੰ, ਸਾਰੀ ਦਿਹਾੜੀ ਗਵਾ ਕੇ ਹੁਣ ਤਹਿਸੀਲਦਾਰ ਬੈਠੇ ਆ, ਉਹ ਰਜਿਸਟਰੀ
ਇਹ Notification ਦੀ ਕਾਪੀ ਤਾਂ ਲੈਣੀ ਸੀ ਇਹਨਾਂ ਨੇ।
ਭਾਈ ਸਾਹਿਬ, ਮਾਨ ਸਾਹਿਬ ਤਾਂ ਰੂਟੀਨ 'ਚ ਆਂਦੇ ਨੇ, ਉਹ ਆਂਦੇ ਨੇ, ਪੁੱਛਦੇ ਨੇ ਵੀ ਡੀਸੀ ਸਾਹਿਬ ਕਿੰਨੀ ਕਲੈਕਸ਼ਨ ਇਕੱਠੀ ਹੋਈ ਤਹਿਸੀਲਦਾਰ ਸਾਹਿਬ ਕੋਲੋਂ, ਇੰਨਾ ਕਰੋੜਾਂ ਰੁਪਈਆ ਜਿਹੜਾ ਆਂਦਾ। ਹੁਣ ਜੇ ਇਹ NOC ਦੇ ਦੇਣਗੇ, ਇਸ਼ੂ ਕਰ ਦੇਣਗੇ, Notification ਦੇ ਦੇਣਗੇ, ਇਹਨਾਂ ਦਾ ਰੋਜ਼ ਦਾ ਕਰੋੜਾਂ ਰੁਪਏ ਜਿਹੜਾ ਦੋ ਨੰਬਰ ਦਾ ਬੰਦਾ ਬੰਦ ਹੋ ਜਾਊਗਾ ਜੀ। ਗੱਲ ਇਹ ਹੈ, ਲੋਕ ਜਨਤਾ ਪਰੇਸ਼ਾਨ ਹੈ। ਇਹ ਇਹ ਕੀ ਇਹਨਾਂ ਨੇ ਸਟੰਟਬਾਜ਼ੀ ਕੀਤੀ ਹੈ ਪੰਜਾਬ ਦੀ ਜਨਤਾ ਨਾਲ, ਸਾਨੂੰ ਤਾਂ ਇਹ ਨਹੀਂ ਸਮਝ ਲੱਗ ਰਿਹਾ। ਅਖਬਾਰਾਂ 'ਚ ਦੇਤਾ, ਵਿਧਾਨ ਸਭਾ 'ਚ ਪਾਸ ਕਰਤਾ ਜੀ, ਗਵਰਨਰ ਸਾਹਿਬ ਕੋਲ ਫਾਈਲ ਚਲੀ ਗਈ ਜੀ, ਗਵਰਨਰ ਸਾਹਿਬ ਨੇ ਪਾਸ ਕਰਤਾ ਜੀ, ਹੁਣ ਤਾਂ ਜੀ ਤੁਹਾਨੂੰ Notification ਦੀ ਡੀ ਸਾਹਿਬ ਨੂੰ ਭੇਜਤੀ ਜੀ। ਅਸੀਂ ਪ੍ਰਾਪਰਟੀ ਡੀਲਰ ਨੇ ਢੋਲ ਵਜਾ ਕੇ ਲੋਕਾਂ ਦੇ ਮੂੰਹ ਮਿੱਠੇ ਇੱਕ ਦੂਸਰੇ ਦੇ ਕਰਾਤੇ ਜੀ, ਚਲੋ ਜੀ ਹੁਣ ਸਵੇਰ ਤੋਂ ਰਜਿਸਟਰੀਆਂ ਆਉਣਗੀਆਂ। ਅੱਜ ਦਸ ਦਿਨ ਹੋ ਗਏ ਜਨਾਬ, ਉੱਥੇ ਦਾ ਉੱਥੇ ਹੀ ਖੜਾ ਮਸਲਾ।
ਹੋ ਰਹੀਆਂ ਰਜਿਸਟਰੀਆਂ?
ਮੇਰਾ ਨਾਮ ਵਰੁਣ ਪੁੰਛੀ ਹੈ, ਲੁਧਿਆਣਾ ਪ੍ਰਾਪਰਟੀ ਐਸੋਸੀਏਸ਼ਨ ਦਾ ਮੈਂ ਚੇਅਰਮੈਨ ਹਾਂ।
ਹਾਂਜੀ,
ਸਾਡੇ ਨਾਲ ਸਾਡੀ ਸਾਰੀ ਟੀਮ ਜਿਹੜੀ ਹੈ ਇੱਥੇ ਮੌਕੇ ਤੇ ਪਹੁੰਚੀ ਹੈ। ਸਾਡਾ ਜਿਹੜਾ ਰੋਸ਼ ਹੈ ਉਹ ਸਰਕਾਰ ਨਾਲ ਵੀ ਹੈ ਤੇ ਅਫਸਰਸ਼ਾਹੀ ਨਾਲ ਵੀ ਹੈ। ਸਾਡਾ ਜਿਹੜਾ ਬਿਲਕੁਲ ਰੋਸ਼ ਬਹੁਤ ਵੱਡਾ ਹੈ।
ਇੰਨਾ ਵੱਡਾ ਰੋਸ਼,
ਤਿੰਨ ਸਾਲ ਤੋਂ ਜਿਹੜਾ ਲਗਾਤਾਰ ਇਹਨਾਂ ਨੇ ਸਾਨੂੰ ਤੰਗ ਕੀਤਾ ਹੈ। ਮਾਨ ਸਾਹਿਬ ਨੇ ਤਿੰਨ ਵਾਰੀ ਕਿਹਾ।
ਤੰਗ ਕਰਨ ਵਾਲੀ ਚੀਜ਼ ਉਹ ਤਾਂ ਹੀ ਤੰਗ ਕਰ ਰਹੇ ਨੇ, ਰੈਵਨਿਊ ਦਵੋ।
ਰੈਵਨਿਊ ਤਾਂ ਜਾ ਹੀ ਰਿਹਾ। ਜੇ ਖੋ ਕੰਮ ਖੁੱਲ੍ਹੇ ਤਰੀਕੇ ਨਾਲ ਕਰਨਗੇ, ਜੇ NOC ਤੋਂ ਬਗੈਰ ਰਜਿਸਟਰੀਆਂ ਸ਼ੁਰੂ ਕਰ ਦੇਣਗੇ ਤਾਂ ਕੀ ਰੈਵਨਿਊ ਨਹੀਂ ਆਏਗਾ? ਫਿਰ ਵੀ ਰੈਵਨਿਊ, ਉਹ ਰੈਵਨਿਊ ਨਹੀਂ ਹੁੰਦਾ।
ਉਹ ਰੈਵਨਿਊ ਨਹੀਂ ਹੁੰਦਾ ਭਾਜੀ, ਦੱਸਿਆ ਤੁਹਾਨੂੰ ਕਿਹੜਾ ਰੈਵਨਿਊ ਹੁੰਦਾ
ਅੱਛਾ ਠੀਕ ਹੈ,
ਉਹ ਜਦੋਂ ਜਾਊਗਾ ਫਿਰ ਤਾਂ ਰਜਿਸਟਰੀਆਂ ਹੋਣਗੀਆਂ ਦੱਬ ਕੇ।
ਉਹ ਰੈਵਨਿਊ ਤਾਂ ਸਰਕਾਰ ਕੋ ਜਾਣਾ ਨਾ ਸਟਾਮਾਂ ਵਾਲਾ, ਜਿਹੜਾ ਦੂਸਰਾ ਰੈਵਨਿਊ ਹੈ ਉਹ ਜਾਣਾ ਹੈ।
ਬਿਲਕੁਲ ਬਿਲਕੁਲ ਸਹੀ ਹੈ।
ਜਿਹੜੇ ਦੋ ਨੰਬਰ ਦੇ ਪੈਸੇ ਉਹ ਡੀਸੀ ਸਾਹਿਬ ਕੋਲ ਜਾਂ ਮੰਤਰੀ ਸਾਹਿਬ ਕੋਲ ਜਾਂ ਸੀਐਮ ਸਾਹਿਬ ਕੋਲ, ਪੈਸਾ ਤਾਂ ਦੂਸਰਾ ਰੈਵਨਿਊ ਪਹੁੰਚਣਾ, ਇਹ ਤਾਂ ਖਾਤੇ ਚਲਾ ਗਿਆ ਸਰਕਾਰ ਦੇ, ਉਹ ਕਿਹੜਾ ਰੈਵਨਿਊ ਹੈ ਜੀ?
ਪੰਜਾਬ ਪੰਜਾਬ ਦੀ ਜਨਤਾ ਨੇ ਜਿੰਨਾ ਵੱਡਾ ਧੋਖਾ ਖਾਧਾ ਹੈ, ਜਿੰਨਾ ਵੱਡਾ ਧੋਖਾ ਖਾਧਾ ਹੈ, ਬੁਨਿਆਦੀ ਸਹੂਲਤਾਂ ਜਿਹੜੀਆਂ ਮੀਟਰ ਵਰਗੀਆਂ ਸਹੂਲਤਾਂ ਉਹ ਵੀ ਲੈ ਲਈਆਂ ਗਈਆਂ।
ਚੇਅਰਮੈਨ ਸਾਹਿਬ,
ਜਿਹੜਾ ਅਨਅਪਰੂਵਡ ਕਲੋਨੀਆਂ ਦਾ ਜਿਹੜਾ ਮਸਲਾ ਸੀ ਉਹਨੂੰ ਤਾਂ ਇਹੋ ਜਿਹਾ ਬਣਾਤਾ ਇਹਨਾਂ ਨੇ ਚੱਕ ਕੇ ਕਿ ਪਤਾ ਨਹੀਂ ਪੰਜਾਬ ਦੇ ਲੋਕਾਂ ਨੂੰ ਕੀ ਕੁਝ ਦੇਣਾ ਪੈ ਗਿਆ ਇਹਦੇ ਪਿੱਛੇ।
ਪੰਜਾਬੀ ਬਿਜਲੀ ਹੁਣ ਤੁਹਾਨੂੰ ਚੇਅਰਮੈਨ ਸਾਹਿਬ ਬਿਜਲੀ ਫ੍ਰੀ ਲੈਣੀ ਤਾਂ ਵਿਦਆਊਟ ਮੀਟਰ ਹੀ ਲੱਗੇਗੀ ਬਿਜਲੀ ਫ੍ਰੀ, ਬਿੱਲ ਤਾਂ ਹੀ ਨਹੀਂ ਆਣਗੇ ਜਦੋਂ ਮੀਟਰ ਨਹੀਂ ਲੱਗਾ ਹੋਊਗਾ।
ਬਿਲਕੁਲ ਉਹ ਤਾਂ ਗੱਲ ਸਹੀ ਹੈ।
ਅਨਅਪਰੂਵਡ ਕਲੋਨੀ ਹੈ,
ਲੋਕਾਂ ਨੇ ਕਹਿਣਾ
ਇਹ ਜਦੋਂ ਦੇ
ਫਿਰ ਕਿੱਥੋਂ ਬਿੱਲ ਲੱਗਣਾ?
ਸਾਰੀ ਜਨਤਾ ਕਹਿੰਦੀ ਹੈ ਮੀਟਰ ਦੇ ਬਿੱਲ ਲੈ ਲਓ ਜਨਾਬ, ਚਾਰ ਬਾਕੀ
ਲੋ ਕੰਮ ਖੋਲ ਦਿਓ।
ਮੀਟਰ ਬੰਦ ਕਰ ਦਿਓ,
ਪਾਸਿਓਂ ਬਾਕੀ ਪਾਸਿਓਂ ਨਾ ਸਾਨੂੰ ਲੁੱਟੋ, ਸਾਡਾ ਖੂਨ ਨਾ ਨਿਚੋੜੋ, ਸਾਨੂੰ ਇੱਕ ਪਾਸੇ ਹੀ ਸਾਡੇ ਕੋਲੋਂ ਦੇ ਕੇ ਤੇ ਦਸ ਪਾਸੇ ਨਾ ਖਿੱਚੋ।
ਸੱਤ ਸੌ ਰੁਪਏ ਦਾ NOC ਲਾਤੀ, ਉਧਰੋਂ ਮੀਟਰਾਂ ਦੇ ਬਿੱਲ ਮਾਫ ਆ ਤੇ ਦੂਜੇ ਪਾਸੇ ਟਾਂਗਾ ਲਫੜਦਾ, ਡੀਲਰ ਤੱਕ ਪਰੇਸ਼ਾਨ ਹੋਏ ਨੇ। ਪੰਜਾਬ ਨੇ ਨੱਬੇ ਸੀਟਾਂ ਦਿੱਤੀਆਂ ਸੀ ਇਹਨਾਂ ਨੂੰ ਆਮ ਆਦਮੀ ਪਾਰਟੀ ਬਾਨਵੇਂ, ਤੇ ਅੱਜ ਕੀ ਆ ਜੀ? ਅੱਜ ਖਾਸ, ਅੱਜ ਕੋਠੀਆਂ 'ਚੋਂ ਬਾਹਰ ਨਹੀਂ ਨਿਕਲਦੇ, ਵੱਡੇ ਵੱਡੇ ਗੱਡੀਆਂ ਦੇ ਘੁੰਮਦੇ ਆ, ਪਬਲਿਕ ਜਿਹੜੀ ਆ ਭੁੱਖੀ ਮਰਦੀ ਪਈ ਆ, ਡੀਲਰ ਇਕੱਠੇ ਹੋ ਗਏ।
ਤੁਸੀਂ ਵੈਸੇ ਇੱਕ ਗੱਲ ਕਹਾਂ, ਕਿੰਨੀ ਦੇਰ ਤੋਂ ਧਰਨੇ ਤੇ ਬੈਠੇ ਹੋ ਉੱਥੇ?
ਅਸੀਂ ਦੋ ਵਜੇ ਦੇ ਬੈਠੇ ਹਾਂ।
ਦੋ ਵਜੇ ਤੋਂ ਬੈਠੇ ਦੋ ਵਜੇ ਤੋਂ ਬੈਠੇ।
ਪਹਿਲੇ ਪਹਿਲੇ ਤਹਿਸੀਲਦਾਰ ਸਾਹਿਬ ਨਾਲ ਅਸੀਂ ਗੱਲ ਕਰਕੇ ਗਏ ਆ, ਉਹਨਾਂ ਨੇ ਕਿਹਾ ਵੀ ਸਾਡੇ ਕੋਲ ਜਦੋਂ ਰਿਟਰਨ ਆ ਜਾਏਗਾ ਉਦੋਂ ਅਸੀਂ NOC ਤੋਂ ਬਗੈਰ ਰਜਿਸਟਰੀਆਂ ਸ਼ੁਰੂ ਕਰ ਦਿਆਂਗੇ। ਸਰਕਾਰ ਨੇ ਆਪਣੀ ਜ਼ਿੰਮੇਵਾਰੀ ਨਿਭਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਉਹ ਕਿੱਥੋਂ ਤੱਕ ਕੀਤੀ ਸਾਨੂੰ ਨਹੀਂ ਪਤਾ।
ਜਦ ਕਿੱਥੋਂ ਤੱਕ ਹੋਈ ਹੈ, ਇੱਕ WhatsApp ਤੇ ਜਿਹੜੇ ਮੈਸੇਜ ਪੈਣੇ ਸ਼ੁਰੂ ਹੋ ਗਏ ਵੀ ਹੁਣ ਪੰਜ ਸੌ ਗਜ ਤੋਂ ਥੱਲੇ ਜਿਹੜੀਆਂ ਰਜਿਸਟਰੀਆਂ ਸ਼ੁਰੂ ਹੋ ਜਾਣਗੀਆਂ।
ਕਿੱਥੇ ਤੱਕ ਹੋਈ ਹੈ?
ਰਜਿਸਟਰੀਆਂ ਅਜੇ ਤੱਕ ਸ਼ੁਰੂ ਨਹੀਂ ਹੋਈਆਂ। ਜਦੋਂ ਅਸੀਂ ਆ ਕੇ ਪੁੱਛਦੇ ਹਾਂ ਤਾਂ ਸਾਨੂੰ ਜਵਾਬ ਜੋ ਮਿਲਦਾ ਹੈ ਕਿ ਸਾਡੇ ਕੋਲ ਰਿਟਰਨ ਨਹੀਂ ਆਇਆ। ਰਿਟਰਨ ਕਦੋਂ ਆਉਣਾ ਹੈ? ਜਦੋਂ ਰਜਿਸਟਰੀਆਂ ਬੰਦ ਕਰਨੀਆਂ ਹੁੰਦੀਆਂ ਉਹਨਾਂ ਨੇ ਤੇ ਸੇਮ ਡੇ ਘੰਟੇ 'ਚ ਬੰਦ। ਜਦੋਂ ਸ਼ੁਰੂ ਕਰਨ ਦਾ ਕੰਮ ਦੀ ਗੱਲ ਆ ਗਈ ਤੇ ਲੋਕਾਂ ਨੂੰ, ਪਬਲਿਕ ਨੂੰ ਤੰਗ ਕੀਤਾ ਜਾਂਦਾ।
ਆ ਆ ਭਾਈ ਸਾਹਿਬ ਨੇ ਬੜੇ ਸੋਹਣੇ ਪੈਨ ਪਾਏ ਨੇ। ਇੱਧਰ ਹੋਣਾ, ਅੱਗੇ ਆਓ, ਅੱਗੇ ਆਓ, ਅੱਗੇ ਆਓ।
ਅੱਗੇ ਆਓ ਜੀ, ਆਓ।
ਹਰਾ ਪੈਨ ਤੇ ਨੀਲਾ ਪੈਨ ਕਿਹੜਾ
ਉਹ ਕਮਾਈ ਜ਼ਿਆਦਾ, ਕਮਾਈ ਜ਼ਿਆਦਾ ਹੋ ਗਈ ਸਾਨੂੰ।
ਦੋਵੇਂ ਕਮਾਈ ਦੋਨੇ ਕਮਾਈ ਜ਼ਿਆਦਾ ਹੈਗੀ ਹੈ ਤੇ ਦੋਨੇ ਨੀਲੇ ਆ।
ਕਿਹੜਾ ਵਾ? ਸਾਈਨ ਕਿੰਨਾ ਕੀਤੇ ਸੀਗੇ?
ਸਾਈਨ ਉਹਦੇ ਨਾਲ ਹੀ ਕੀਤੇ ਸੀ ਆਪਾਂ ਨੀਲੇ।
ਨੀਲੇ ਨਾਲ? ਹਰੇ ਨਾਲ ਕਰਦੇ ਨਾ, ਤਾਂ ਹੀ ਪਹੁੰਚਦਾ ਇੱਥੇ। ਕਿਉਂ ਨਹੀਂ ਕੀਤੇ ਸਾਈਨ ਹਰੇ ਨਾਲ?
ਮੈਂ ਲੁਧਿਆਣਾ ਪ੍ਰਾਪਰਟੀ ਡੀਲਰ ਪ੍ਰਧਾਨ ਜਗਦੀਸ਼ ਖੰਨਾ।
ਹੂੰ
ਸਾਨੂੰ ਜਿਸ ਦਿਨ ਪਤਾ ਲੱਗਿਆ ਕਿ ਹੁਣ ਬੜੀ ਜਲਦੀ ਤੁਹਾਡੇ ਕੋਲ ਪਹੁੰਚ ਜਾਏਗੀ ਐਨਓਸੀ ਦੀ, ਪਹੁੰਚ ਗਈ, ਪਰ ਉਹ ਰਹਿ ਗਈ ਕਿਤੇ ਰਸਤੇ 'ਚ, ਜਾਂ ਤਾਂ ਕਿਸੇ ਟੋਲ ਪਲਾਜ਼ਾ ਤੇ ਫਸ ਗਈ ਉਹ, ਜਾਂ ਪਤਾ ਨਹੀਂ ਕਿਹਦੀ ਜੇਬ 'ਚ ਪਈ ਏ।
ਪਹੁੰਚ ਤਾਂ ਗਈ, ਲੱਭੋ।
ਬਾਕੀ ਪੰਜਾਬ ਦੇ ਵਿੱਚ ਰਜਿਸਟਰੀਆਂ ਹੋਣੀਆਂ ਸ਼ੁਰੂ ਹੋ ਗਈਆਂ, ਇੱਕ ਸਾਡਾ ਲੁਧਿਆਣਾ ਪੱਛਮੀ ਏ ਜਿੱਥੇ ਇਹ ਨਹੀਂ ਹੋ ਰਹੀਆਂ।
ਹੂੰ
ਸੋ ਉਸ ਪੂਰਬੀ ਦੇ ਵਿੱਚ ਕੱਲ ਹੋਈਆਂ, ਸਾਡੇ ਕੋਲ ਬੰਦੇ ਆਏ ਨੇ, ਕਹਿੰਦੇ ਹੋਈਆਂ।
ਪੂਰਬੀ ਚ ਵੀ ਨਹੀਂ ਹੋ ਰਹੀਆਂ। ਹੂੰ ਆ ਲੈ ਕੇ ਹੋਈਆਂ।
ਉਹ ਤਾਂ ਪਹਿਲਾਂ ਵੀ ਹੁੰਦੀਆਂ ਸੀ, ਅੱਜ ਤੋਂ ਸਾਲ ਡੇਢ ਸਾਲ ਪਹਿਲਾਂ ਵੀ ਹੁੰਦੀਆਂ ਆ ਰਹੀਆਂ,
ਹੂੰ ਅੱਛਾ, ਮੈਨੂੰ ਇੱਕ ਗੱਲ ਦੱਸੋ, ਵੀਹ ਹਜ਼ਾਰ ਰੁਪਏ ਦੇ ਕੇ ਜਿਹੜੀ ਮਰਜ਼ੀ ਰਜਿਸਟਰੀ ਹੋ ਜਾਂਦੀ ਹੈ ਨਾ?
ਜਿਹੜੀ ਮਰਜ਼ੀ ਹੋ ਜਾਂਦੀ ਸੀ।
ਕਿੰਨਾ?
ਤੀਹ ਪੈਂਤੀ ਹਜ਼ਾਰ ਰੁਪਏ।
ਜਿਹੜੀ ਮਰਜ਼ੀ ਰਜਿਸਟਰੀ ਕਰਾ ਲਓ।
ਹਾਂ,
ਰੇਟ ਵਧੀ ਜਾਂਦਾ ਜੀ,
ਲੋਕਾਂ ਨੇ ਲੱਖ ਲੱਖ
ਰੇਟ ਵਧੀਆ ਜਾਂਦਾ। ਮਤਲਬ
ਚਾਲੀ ਚਾਲੀ ਹਜ਼ਾਰ ਰੁਪਏ।
ਰੁਪਈਆ ਦੇ ਕੇ ਵੀ ਰਜਿਸਟਰੀਆਂ ਕਰਾਈਆਂ, ਸਾਨੂੰ ਲੋਕਾਂ ਨੇ ਦੱਸਿਆ।
ਉਹ ਤਾਂ ਹੀ ਨਹੀਂ ਆ ਰਹੇ ਵੀ ਰੇਟ ਵੱਧ ਜਾਣ।
ਬਟ ਹੁਣ ਜੇ ਆ ਗਈ ਐਨਓਸੀ ਦੀ Notification ਆ ਗਈ ਤਾਂ ਹੁਣ ਤਾਂ ਹੋਣੀਆਂ ਸਾਰੀਆਂ ਦੀਆਂ। ਅਸੀਂ ਦੋ ਵਜੇ ਦੇ ਇੱਥੇ ਬੈਠੇ ਆ, ਤਹਿਸੀਲਦਾਰ ਸਾਹਿਬ ਹੁਣ ਆਏ ਨੇ, ਆਮ ਜਨਤਾ ਵੀ ਇੱਥੇ ਪਰੇਸ਼ਾਨ ਖੜੀ ਹੈ। ਇਹ ਕੋਈ ਮਤਲਬ ਨਹੀਂ ਵੀ ਦੋ ਵਜੇ ਉੱਠ ਕੇ ਤਹਿਸੀਲਦਾਰ ਚੱਲ ਜਾਵੇ, ਡੇਢ ਵਜੇ ਉੱਠ ਕੇ, ਉਹਨਾਂ ਦੀ ਡਿਊਟੀ ਨੌ ਤੋਂ ਪੰਜ ਵਜੇ ਤੱਕ ਦੀ ਹੈ।
ਹੁਣ ਮੈਂ ਤਾਂ ਮੈਂ ਤੁਹਾਡੇ ਸਾਹਮਣੇ ਗੱਲ ਕਰਨ ਲੱਗਾ, ਸੁਣ ਤਾਂ ਲਓ, ਸੁਣ ਤਾਂ ਲਓ। ਆਮ ਆਦਮੀ ਪਾਰਟੀ ਨਾਲ ਖੜੇ ਬੰਦੇ ਉਹ ਯਾਰ, ਇਹ ਸੁਣ ਤਾਂ ਲਓ, ਸੁਣ ਤਾਂ ਲਓ ਮੇਰੀ, ਉਹ ਮੇਰੀ ਗੱਲ ਤਾਂ ਸੁਣੋ ਪ੍ਰਧਾਨ ਸਾਹਿਬ, ਮੇਰੀ ਗੱਲ ਸੁਣ ਲਓ ਯਾਰ।
ਨਹੀਂ, ਅਸੀਂ ਹੁਣ ਪਾਰਟੀ ਨੂੰ, ਅਸੀਂ ਆਮ ਆਦਮੀ ਪਾਰਟੀ ਨੂੰ ਹੁਣ ਕੁਛ ਨਹੀਂ ਕਹਿ ਰਹੇ।
ਤੁਸੀਂ ਕਿਹੜਾ ਪੈਨ ਯੂਜ਼ ਕਰਦੇ ਹੋ ਕਿ ਆ ਸਾਰੇ ਵਿਚਾਰੇ ਤੰਗ ਪਰੇਸ਼ਾਨ?
ਪਹਿਲੀ ਗੱਲ ਵਿਸ਼ਾਲ ਜੀ, ਮੈਂ ਤੁਹਾਨੂੰ ਦੱਸਦਾ ਕਿ ਮੈਂ ਆਮ ਆਦਮੀ ਪਾਰਟੀ ਤੋਂ ਵਾਪਸੀ ਕਾਂਗਰਸ ਚ ਆ ਗਿਆ ਸੀਗਾ।
ਛੱਡਤਾ,
ਮੇਰੇ ਕੋਲ ਇੱਕੋ ਹੀ ਪੈਨ ਹੈ, ਮੇਰੇ ਕੋਲ ਮੇਰੇ ਕੋਲ ਇੱਕੋ ਹੀ ਪੈਨ ਹੈ, ਬਲੂ ਪੈਨ ਹੈ।
ਮੁਬਾਰਕਾਂ ਦੋ, ਤਾੜੀਆਂ ਮਾਰੋ ਸਾਰੇ।
ਹੁਣ ਜਿਵੇਂ ਇੱਥੇ ਸਾਰੇ ਭਾਈ ਬੰਧੂ ਕਹਿ ਰਹੇ ਜੀ ਪੂਰਬੀ ਚ ਇੰਨੇ ਪੈਸਿਆਂ ਨਾਲ ਰਜਿਸਟਰੀ ਹੋ ਰਹੀ ਹੈ, ਫਲਾਣੀ ਜਗ੍ਹਾ ਇੰਨੀ ਹੋ ਰਹੀ ਹੈ, ਚਲੋ ਹੋ ਰਹੀ ਹੋਊਗੀ ਅਥੈਂਟਿਕ ਜਾਨੀ ਹੋ ਹੋ ਗਈ ਹੋਗੀ।
ਹੋ ਰਹੀ ਹੈ ਨਾ? ਹੋ ਨਹੀਂ ਰਹੀ ਹੋਗੀ, ਹੋ ਰਹੀ ਹੈ ਨਾ? ਹਾਂ
ਤੁਸੀਂ ਰੋਜ਼ ਅਖਬਾਰ 'ਚ ਫੜਦੇ ਹੋ ਫਲਾਣਾ ਏਐਸਆਈ ਦੋ ਹਜ਼ਾਰ ਦੀ ਰਿਸ਼ਵਤ ਲੈਂਦਾ ਫੜਿਆ ਗਿਆ, ਫਲਾਣਾ ਫੜਿਆ ਗਿਆ, ਤੇ ਜਦੋਂ ਇੱਥੇ ਕੰਮ ਖੁੱਲਿਆ ਹੋ ਰਿਹਾ, ਫਿਰ ਹੁਣ ਵਿਜੀਲੈਂਸ ਕਿੱਥੇ ਹੈ? ਹੁਣ ਕਿਉਂ ਨਹੀਂ ਕਾਰਵਾਈ ਹੋ ਰਹੀ? ਹੁਣ ਤਾਂ ਇੱਥੇ ਪੈਂਤੀ ਪੈਂਤੀ ਚਾਲੀ ਚਾਲੀ ਹਜ਼ਾਰ ਦਾ ਇੱਕ ਵਸੀਕਾ, ਤਾਂ ਦਿਨ 'ਚ ਕਿੰਨੇ ਹੁੰਦੇ ਹੋਣਗੇ?
ਅੱਛਾ,
ਇਹ Notification ਉੱਥੋਂ ਜਾਰੀ ਹੋ ਗਈ, ਰਾਜਪਾਲ ਸਾਹਿਬ ਨੇ ਪਾਸ ਕਰਤੀ, ਵਿਧਾਨ ਸਭਾ 'ਚ ਪੂਰੀ ਕਲੀਅਰ ਹੋ ਗਈ, ਤੇ ਫਿਰ ਉਹ ਕਿੱਥੇ ਰਹਿ ਗਈ? ਜੇ ਹੋ ਗਈ ਤੇ ਲੋਕਲ ਲੈਵਲ ਤੇ ਫਿਰ ਉਹਨੂੰ ਕੌਣ ਨਹੀਂ ਪਾਸ ਹੋਣ ਦੇ ਰਿਹਾ? ਇਹਦੇ ਪਿੱਛੇ ਕਨੈਕਸ਼ਨ ਕਨੈਕਸ਼ਨ ਜੁੜਿਆ ਹੋਇਆ ਹੈ। ਜੇ ਕੋਈ ਇੰਟੈਂਸ਼ਨਲੀ ਖਾਸ ਕਰਕੇ ਪੱਛਮੀ 'ਚ ਨਹੀਂ ਹੋਣ ਦੇ ਰਿਹਾ, ਇਹਦੇ ਪਿੱਛੇ ਕਿਹੜੇ ਨੇਤਾ ਦਾ ਹੱਥ ਹੈ? ਰਾਜਨੇਤਾ ਦਾ ਹੱਥ ਹੈ। ਇਹ ਜਿਹੜੇ ਸ਼ੇਅਰ ਹੈ, ਜਿਹਨੂੰ ਜਾਂਦਾ ਹੋਊਗਾ ਉਹਨੂੰ ਚੁੱਭਦਾ ਹੋਊਗਾ, ਉਹ ਕਹਿੰਦਾ ਜਿੰਨੀ ਦੇਰ ਗੱਡੀ ਚੱਲਦੀ ਹੈ ਚਲਾਓ, ਤੇ ਜਿੰਨੀ ਦੇਰ ਲੋਕੀ ਸੁੱਤੇ ਪਏ ਸੁੱਤੇ ਰਹਿਣ ਦਿਓ। ਅੱਜ ਹੁਣ ਸਾਡੇ ਪ੍ਰਾਪਰਟੀ ਡੀਲਰ ਭਰਾ ਇਕੱਠੇ ਹੋਏ ਆ ਤੇ ਤੁਹਾਡਾ ਮੀਡੀਆ ਦਾ ਸਹਿਯੋਗ ਮਿਲਦਾ ਰਿਹਾ, ਤੇ ਮੀਡੀਆ ਦੇ ਸਹਿਯੋਗ ਨਾਲ ਸਾਡੀ ਆਵਾਜ਼ ਉੱਪਰ ਤੱਕ ਜਾਏਗੀ।
ਸਭ ਤੋਂ ਪਹਿਲਾਂ ਤਾਂ ਭਾਜੀ ਤੁਹਾਡੇ ਚੈਨਲ ਦਾ ਧੰਨਵਾਦ ਕਰਾਂਗੇ, ਕਿਉਂਕਿ ਭਾਜੀ ਮ- ਮਾਨ ਸਾਹਿਬ ਨੇ ਕਰ ਦਿੱਤਾ, ਵਿਧਾਨ ਸਭਾ 'ਚ ਵੀ ਪਾਸ ਹੋ ਗਿਆ, ਗਵਰਨਰ ਦੇ ਵੀ ਸਾਈਨ ਹੋ ਗਏ।
ਚਲੋ। ਹਾਂ,
ਇੱਥੇ ਪਤਾ ਕੀ ਗੱਲ ਆ, ਜਿਹੜੇ ਅਫਸਰ ਸ਼ਾਹੀ ਉਹਨਾਂ ਦੀ ਦੁਕਾਨਦਾਰੀ ਨਹੀਂ ਇਹਨਾਂ ਬਿਨਾਂ ਚੱਲਦੀ।
ਉਹ ਨਹੀਂ ਚੱਲਣੀ ਭਾਜੀ।
ਹਾਂ, ਦੁਕਾਨਦਾਰੀ ਬੰਦ ਕਰਨੀ ਪੈਣੀ, ਭ੍ਰਿਸ਼ਟਾਚਾਰ ਬੰਦ ਕਰਨਾ ਪੈਣਾ। ਇਹ ਟੋਲਿਆਂ ਦਾ।
ਸਤਿ ਸ਼੍ਰੀ ਅਕਾਲ ਸਰ, ਕੀ ਵਿਵਾਦ ਕੀ ਪੈ ਗਿਆ ਜਿਹੜੀ ਰਜਿਸਟਰੀਆਂ ਕਹਿ ਰਹੇ ਕਿ
ਸ਼੍ਰੀਮਾਨ ਜੀ ਰੁਕ ਜਾਓ, ਕੈਮਰਾ ਚੱਲ ਰਿਹਾ, ਮੈਂ ਐਫ ਸੀ ਆਰ ਕੋਲ ਚੱਲ ਰਿਹਾ ਡਾਇਰੈਕਟ, ਮੈਂ ਕੰਮ ਕਰ ਰਿਹਾ ਸੁਣਦੇ ਬਾਰੇ।
ਨਹੀਂ ਕੰਮ ਤਾਂ ਕਰ ਰਹੇ ਹੋ, ਲੇਕਿਨ ਦੋ ਤੋਂ ਦੋ ਵਜੇ ਤੋਂ ਧਰਨਾ ਜਿਹੜਾ ਲੱਗਾ ਸੀਗਾ ਉਹਦੇ ਵੀ ਲੋਕ ਤਾਂ ਪਰੇਸ਼ਾਨ ਸੀਗੇ।
ਮੈਂ ਮੈਂ ਮੈਨੂੰ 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 ਪਤਾ ਹੀ ਨਹੀਂ ਜੀ, ਮੈਨੂੰ ਮੈਂ ਤਾਂ ਆਇਆ ਨਹੀਂ ਜੀ ਹਜੇ, ਮੈਂ ਤਾਂ ਇੱਕ ਵਾਰ
ਤੁਸੀਂ ਹੁਣ ਆਏ, ਚਲੋ ਮਾਨ ਸਾਹਿਬ ਆਏ ਨੇ, ਗਵਰਨਰ ਆਏ ਨੇ, ਸਾਰੇ ਆਏ ਨੇ, ਤੁਸੀਂ ਉੱਥੋਂ ਦੀ ਆਪ ਹੋ ਕੇ ਆ ਗਏ, ਡਿਊਟੀ ਲੱਗੀ ਹੋਊਗੀ, ਲੇਕਿਨ ਇਹਨਾਂ ਦਾ ਸੋਲੂਸ਼ਨ ਕਿੱਦਾਂ ਹੋਊਗਾ?
ਆ ਆ ਆ ਰਹੇ। ਹਾਂਜੀ ਹਾਂਜੀ।
ਨੋਟੀਫਿਕੇਸ਼ਨ ਦੀ ਕਾਪੀ ਆਈ ਹੋਈ ਹੈ?
ਮੈਨੂੰ ਮੈਨੂੰ ਇਹ ਗੱਲ ਨਹੀਂ ਪਤਾ ਜੀ ਹਜੇ।
ਨਹੀਂ, ਨੋਟੀਫਿਕੇਸ਼ਨ ਆਈ ਹੈ ਰਜਿਸਟਰੀ ਦੀ ਸਰ?
ਮੈਂ ਪਹਿਲਾਂ ਮੈਨੂੰ ਮੈਨੂੰ ਪੁੱਛਦਾ ਨਹੀਂ ਮੈਂ ਕੀ ਗੱਲਬਾਤ ਹੈਗੀ ਹੈ, ਮੈਨੂੰ ਧਿਆਨ 'ਚ ਨਹੀਂ ਹਜੇ, ਮੈਨੂੰ ਮੇਰੇ ਧਿਆਨ 'ਚ ਹੀ ਨਹੀਂ ਕੁਛ ਹਜੇ।
ਹੱਲ ਕੀਤਾ ਜਾਊਗਾ?
ਮੈਂ ਤੁਹਾਡੇ ਕੋਲ ਤੁਹਾਡੇ ਕੋਲ ਕੁਛ ਨਹੀਂ ਧਿਆਨ 'ਚ।
ਕੋਈ ਧਿਆਨ ਚ ਨਹੀਂ ਹੈਗਾ। ਚਲੋ, ਇਹ ਤਹਿਸੀਲਦਾਰ ਸਾਹਿਬ ਇਹਨਾਂ ਦੇ ਧਿਆਨ 'ਚ ਹੈ ਨਹੀਂ। ਮਾਨ ਸਾਹਿਬ, ਤੁਸੀਂ ਖੁਦ ਦੇਖ ਸਕਦੇ ਹੋ ਕਿ ਇੱਕ ਤਹਿਸੀਲਦਾਰ ਦੇ ਧਿਆਨ ਦੇ ਵਿੱਚ ਹੀ ਨਾ ਮਾਮਲਾ ਹੋਵੇ। ਤੁਸੀਂ ਇੱਕ ਨੋਟੀਫਿਕੇਸ਼ਨ ਦੀ ਕਾਪੀ ਜਿਹੜੀ ਜਾਰੀ ਕੀਤੀ ਸੀਗੀ, ਉਹ ਕਾਪੀ ਜਿਹੜੀ ਇੱਕ ਤਹਿਸੀਲਦਾਰ ਦੇ ਕੋਲ ਨਾ ਆਈ ਹੋਵੇ ਤਾਂ ਕਿਸ ਤਰ੍ਹਾਂ ਦਾ ਇੱਕ ਸਵਾਲ ਹੋ ਸਕਦਾ। ਲੇਕਿਨ ਜਿਹੜੇ ਇੱਥੇ ਬੈਠੇ ਨੇ ਤਹਿਸੀਲਦਾਰ ਸਾਹਿਬ ਕਹਿੰਦੇ ਮੈਨੂੰ ਪਤਾ ਹੀ ਨਹੀਂ, ਨੋਟੀਫਿਕੇਸ਼ਨ ਦੀ ਕਾਪੀ ਮੈਨੂੰ ਪਤਾ ਹੀ ਨਹੀਂ ਕਿੱਥੇ ਆਈ ਹੈ, ਕਿੱਥੇ ਨਹੀਂ ਆਈ ਹੈ। ਕਿੱਥੇ ਆਈ ਹੈ ਦੱਸੋ ਹੁਣ ਤੁਸੀਂ।
ਆਹ ਨੋਟੀਫਿਕੇਸ਼ਨ ਦੀ ਕਾਪੀ ਪਈ ਇੱਕ ਮਿੰਟ,
ਭਾਜੀ ਭਾਜੀ ਉਹਨਾਂ ਵੱਲੋਂ ਆਹ ਦੇਖੋ, ਤੁਹਾਨੂੰ ਦਿਖਾ ਦਿੰਦੇ ਆ, ਪੀਡੀਐਫ ਫਾਈਲ ਦਿਖਾ ਦਿੰਦੇ ਆ, ਤੇ ਉਹਦੇ ਵਿੱਚ ਨੋਟੀਫਿਕੇਸ਼ਨ ਜਾਰੀ ਹੋ ਗਿਆ ਵਾ ਤੇ ਗਵਰਨਰ ਸਾਹਿਬ ਦੇ ਵੀ ਸਾਈਨ ਹੋ ਗਏ, ਪਰ ਇਹਨਾਂ ਪੂਰਬੀ ਚ ਰਜਿਸਟਰੀਆਂ ਹੋ ਰਹੀਆਂ ਪਤਾ ਨਹੀਂ ਕਿਸ ਤਰ੍ਹਾਂ, ਪਰ ਇੱਥੇ ਕਿਉਂ ਨਹੀਂ ਹੋ ਰਹੀਆਂ ਭਾਜੀ?
ਅਖਬਾਰਾਂ 'ਚ ਆ ਰਿਹਾ ਹੈ।
ਚਲੋ ਅਸੀਂ ਵੀ ਅਸੀਂ ਨਾ ਐਮਐਲਏ ਸਾਹਿਬ ਕੋਲ ਵੀ ਗਏ, ਬੱਗਾ ਜੀ ਕੋਲ, ਉਹਨਾਂ ਦਾ ਵੀ ਧੰਨਵਾਦ ਕਰਕੇ ਆਏ ਆ, ਗੁਲਦਸਤੇ ਦੇ ਕੇ ਆਏ ਆ ਵੀ ਸਰ ਤੁਸੀਂ ਬੜੀ ਮਿਹਨਤ ਕੀਤੀ ਆ, ਵਿਧਾਨ ਸਭਾ 'ਚ ਬਿੱਲ ਵੀ ਪਾਸ ਹੋ ਗਿਆ, ਪਰ ਭਾਜੀ ਜ਼ਮੀਨੀ ਲੈਵਲ ਤੇ ਕੁਝ ਹੋਰ ਹੀ ਆ, ਕਾਗਜ਼ਾਂ 'ਚ ਕੁਝ ਹੋਰ ਹੀ ਚੱਲਦਾ।
ਪੰਜਾਬ 'ਚ ਉਹ ਜਗ੍ਹਾ ਤੇ ਹੋ ਰਹੀਆਂ, ਇੱਥੇ ਕਿਉਂ ਨਹੀਂ ਹੋ ਰਹੀਆਂ?
ਆ ਤੁਸੀਂ ਖਬਰ ਜੇ ਚੱਲੇਗੀ ਨਾ, ਤੁਸੀਂ ਦੇਖਣਾ, ਤਹਿਸੀਲਦਾਰ ਸਾਹਿਬ ਕਹਿੰਦੇ ਨੇ ਕੈਮਰੇ ਚੱਲਦੇ, ਮੈਂ ਬੋਲਣਾ ਨਹੀਂ ਗਾ। ਮੈਂ ਕਿਹਾ ਜਿਹੜੇ ਦੋ ਵਜੇ ਤੋਂ ਬਾਹਰ ਪੰਜ ਵਜੇ ਤੱਕ ਬੈਠੇ ਹੋਏ ਨੇ ਉਹ ਲੋਕ ਫਿਰ ਕਹਿੰਦੇ ਮੈਨੂੰ ਪਤਾ ਹੀ ਨਹੀਂ, ਉਹਨਾਂ ਨੇ ਦੱਸਿਆ ਇੱਕ ਇੱਕ ਬੰਦੇ ਨੇ ਮੈਨੂੰ ਫੋਨ ਨਹੀਂ ਕੀਤਾ, ਧਰਨੇ ਤੇ ਬੈਠੇ ਹੋਏ ਆ, ਨਾ ਮੈਨੂੰ ਇਸ ਮਾਮਲੇ ਬਾਰੇ ਪਤਾ, ਐਨਓਸੀ ਦਾ ਮੈਨੂੰ ਕੁਝ ਨਹੀਂ ਪਤਾ, ਮਾਨ ਸਾਹਿਬ ਨੇ ਕਦੋਂ ਦਿੱਤੀ, ਕਦੋਂ ਨਹੀਂ ਦਿੱਤੀ।
ਹਾਂਜੀ ਹਾਂਜੀ ਸਰ ਦੇਖੋ
ਨਹੀਂ, ਅੰਮ੍ਰਿਤਸਰ 'ਚ ਰਜਿਸਟਰੀਆਂ ਕਿੱਥੇ ਹੋ ਰਹੀਆਂ?
ਚਲੋ ਹੁਣ ਪਤਾ ਲੱਗ ਗਿਆ, ਹੁਣ ਜਵਾਬ ਦੇ ਦਿਓ।
ਉੱਥੇ ਨੋਟੀਫਿਕੇਸ਼ਨ ਆ ਗਈ ਅੰਮ੍ਰਿਤਸਰ?
ਫੋਨ ਤੇ ਚੱਕਦੇ
ਕਿਆ ਪੰਜਾਬ ਦੇ ਵਿੱਚ ਲੱਗ, ਇੱਕ ਮਿੰਟ ਯਾਰ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਪੰਜਾਬ ਦੇ ਵਿੱਚ ਅਲੱਗ-ਅਲੱਗ ਸ਼ਹਿਰਾਂ ਨੂੰ ਅਲੱਗ-ਅਲੱਗ ਨੋਟੀਫਿਕੇਸ਼ਨ ਜਾਊਗੀ ਕਿ ਇੱਕੋ ਹੀ ਹੋਊਗੀ?
ਉਹ ਜ਼ਿੰਮੇਵਾਰ ਬੰਦੇ ਨੂੰ ਉਹਨਾਂ ਦੀ ਡਿਊਟੀ ਨਹੀਂ ਬਣਦੀ ਵੀ ਦੱਸਣਾ ਵੀ ਕੀ
ਇੱਕੋ। ਫਿਰ ਅੰਮ੍ਰਿਤਸਰ ਆ ਗਈ ਤੇ ਉੱਥੇ ਹੋ ਰਹੀਆਂ ਰਜਿਸਟਰੀਆਂ, ਇੱਥੇ ਕਿਉਂ ਨਹੀਂ?
ਜਿਹੜੀ ਚੀਜ਼ ਲਾ ਬਣ ਚੁੱਕੀ ਪਾਪੜਾ ਐਕਟ 'ਚ, ਉਹਨੂੰ ਐਡਮਿਟ ਕਰ ਚੁੱਕੇ ਨੇ, ਉਹਨੂੰ ਕਿਵੇਂ ਕਰ ਸਕਦੇ ਨੇ?
ਸਰ ਆਹ
ਇਹ ਕਿਵੇਂ ਕਹਿ ਸਕਦੇ ਨੇ ਵੀ ਸਾਨੂੰ ਰਿਟਰਨ ਨਹੀਂ ਆਇਆ?
ਬਿਲਕੁਲ, ਇੱਕ ਤੁਹਾਨੂੰ ਮਾਨ ਸਾਹਿਬ
ਇਹ ਸਟਾਮਾਂ ਦੇ ਰੇਟ ਵਧੇ ਨੇ, ਇਹ ਕਹੋਗੇ ਕਿ ਲੁਧਿਆਣੇ 'ਚ
ਆਹ ਦੇਖੋ ਭਾਜੀ, ਆਹ ਦੇਖੋ, ਆਹ ਦੇਖੋ ਭਾਜੀ,
ਉਹ
ਰੇਟ ਵੱਧ ਗਏ, ਜਲੰਧਰ 'ਚ ਨਹੀਂ
ਨੋਟੀਫਿਕੇਸ਼ਨ ਆਇਆ
ਰਾਤੋਂ ਰਾਤ ਵੱਧ ਜਾਂਦੇ ਨੇ।
ਵਧੇ?
ਹੋਇਆ ਵਾ। ਆਹ ਦੇਖੋ ਨੋਟੀਫਿਕੇਸ਼ਨ ਆਇਆ ਹੋਇਆ ਸਰ, ਆਹ ਦੇਖੋ ਪੀਡੀਐਫ ਫਾਈਲ ਆ।
ਸਾਰੇ ਪੰਜਾਬ ਦਾ ਕੰਮ ਹੈ, ਇਕੱਲੇ ਅੰਮ੍ਰਿਤਸਰ ਦਾ ਜਾਂ ਲੁਧਿਆਣੇ ਦਾ ਨਹੀਂ।
ਲੁਧਿਆਣਾ ਅੰਮ੍ਰਿਤਸਰ ਨਾਲੋਂ ਵੱਡਾ ਆਪਾਂ
ਪ੍ਰੈਸ ਦੇ ਵਿੱਚ ਜਦੋਂ ਇੱਕ ਚੀਜ਼ ਪ੍ਰੈਸ ਦੇ ਵਿੱਚ ਆ ਗਈ, ਪ੍ਰੈਸ ਦੇ ਵਿੱਚ ਛਪ ਗਈ ਵੀ ਨੋਟੀਫਿਕੇਸ਼ਨ ਜਾਰੀ ਹੋ ਗਈ ਹੈ, ਉਹਨੂੰ ਚੈਲੰਜ ਨਹੀਂ ਕੀਤਾ ਜਾ ਸਕਦਾ, ਉਹ ਆਪਣੇ ਆਪ ਦੇ ਵਿੱਚ ਇੱਕ ਪ੍ਰੂਫ ਹੈ।
ਬਿਲਕੁਲ ਬਿਲਕੁਲ ਉਹਨੂੰ ਚੈਲੰਜ ਨਹੀਂ ਕੀਤਾ ਜਾ ਸਕਦਾ। ਬਿਲਕੁਲ
ਸੋ ਅਸੀਂ ਅਸੀਂ ਆਪਣੇ ਤੇ ਕੋਈ ਸਾਡੇ ਜਿੰਨੇ ਵੀ ਸਾਡੇ ਵਲੰਟੀਅਰ, ਸਾਡੇ ਜਿਹੜੇ ਮੈਂਬਰਸ ਨੇ, ਅਸੀਂ ਆਪਣੇ ਤੇ ਨਹੀਂ ਗੱਲ ਲੈਂਦੇ। ਅਸੀਂ ਤਾਂ ਸਿਰਫ ਪਿਆਰ ਨਾਲ ਪੁੱਛਣ ਵਾਸਤੇ, ਰਿਕਵੈਸਟ ਕਰਨ ਵਾਸਤੇ ਆਏ ਹਾਂ ਵੀ ਸਾਡੀ ਵੈਸਟ ਦੀ ਜਿਹੜੀ ਜਨਤਾ ਹੈਗੀ ਹੈ ਉਹ ਤਰਾਸਦ ਹੈ ਵੀ ਤੁਸੀਂ ਨੋਟੀਫਿਕੇਸ਼ਨ 'ਚ ਜਾਰੀ ਹੋ ਗਿਆ, ਤੁਸੀਂ ਸਾਨੂੰ ਉਹ ਰਜਿਸਟਰੀਆਂ ਕਿਉਂ ਨਹੀਂ ਸ਼ੁਰੂ ਕਰਦੇ ਪਏ ਹੈਗੇ, ਲੋਕ ਕਿਉਂ ਹਰਾਸ ਹੋਣ? ਸਾਡੇ ਸਾਹਮਣੇ ਇੰਨੀ ਰਿਕੁਐਸਟ ਹੈ ਜੀ।
ਬਿਲਕੁਲ, ਤੁਹਾਨੂੰ ਦੱਸਿਆ ਤਹਿਸੀਲਦਾਰ ਦੇ ਨਾਲ ਜਦੋਂ ਅਸੀਂ ਗੱਲਬਾਤ ਕੀਤੀ ਤਾਂ ਉਹਨਾਂ ਨੂੰ ਪੁੱਛਿਆ ਕਿ ਐਨਓਸੀ ਦਾ ਤੁਹਾਡੇ ਕੋਲ ਕੋਈ ਮਾਮਲਾ ਜਿਹੜਾ ਆਇਆ, ਕਹਿੰਦੇ ਨਹੀਂ ਮੇਰੇ ਧਿਆਨ 'ਚ ਨਹੀਂ ਹੈਗਾ। ਤੇ ਐਨਓਸੀ ਜਿਹੜੀ ਮਾਨ ਸਾਹਿਬ ਵੱਲੋਂ ਉਹਦੇ ਬਾਰੇ ਜਵਾਬ ਪੁੱਛਿਆ ਤਾਂ ਕਹਿੰਦੇ ਉਹਦੇ ਬਾਰੇ ਮੈਨੂੰ ਪਤਾ ਹੀ ਨਹੀਂ ਹੈਗਾ।
ਲੇਕਿਨ ਜੋ ਤਹਿਸੀਲਦਾਰ ਸਾਹਿਬ ਨੂੰ ਨਹੀਂ ਪਤਾ ਤੇ ਉਸ ਤੋਂ ਬਾਅਦ ਫਿਰ ਲੋਕਾਂ ਨੂੰ ਜਿਹੜੀ ਨੋਟੀਫਿਕੇਸ਼ਨ ਦੀ ਕਾਪੀ ਜਿਹੜੀ ਜਾਰੀ ਹੋਈ ਹੈ, ਜਿਹੜੀ ਮਾਨ ਸਾਹਿਬ ਵੱਲੋਂ ਅ, ਰਾ- ਗਵਰਨਰ ਦੇ ਵੀ ਸਾਈਨ ਹੋ ਗਏ ਨੇ, ਤੇ ਉਹ ਨੋਟੀਫਿਕੇਸ਼ਨ ਦੀ ਕਾਪੀ ਹੈ ਕਿਤੇ ਹੈ? ਹਲਕਾ ਅ, ਪੂਰਬੀ ਤਹਿਸੀਲ ਜਿਹੜੀ ਹੈ ਵਿਵਾਦਾਂ ਦੇ ਵਿੱਚ ਇਸ ਕਰਕੇ ਹੈ ਕਿ ਹੁਣ ਤਹਿਸੀਲਦਾਰ ਸਾਹਿਬ ਤਾਂ ਆ ਗਏ, ਲੇਕਿਨ ਉਹਨਾਂ ਨੂੰ ਆਹ ਨਹੀਂ ਪਤਾ ਸੀਗਾ ਜਿਹੜੇ ਲੋਕ ਅ, ਪੱਛਮੀ ਪੱਛਮੀ ਦੇ ਜਿਹੜੇ ਤਸ- ਅ, ਦਫ਼ਤਰ ਦੇ ਬਾਹਰ ਜਿਹੜੇ ਬੈਠੇ ਹੋਏ ਸੀ ਸਾਰੇ ਤਮਾਮ ਲੋਕ ਦੋ ਵਜੇ ਤੋਂ ਲੈ ਕੇ ਪੰਜ ਵੱਜ ਗਏ ਨੇ ਬਾਹਰ ਬੈਠੇ ਸੀ, ਉਹਨਾਂ ਨੂੰ ਇਹਦੇ ਬਾਰੇ ਵੀ ਨਹੀਂ ਪਤਾ। ਲੇਕਿਨ ਇਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਈ ਫੋਨ ਕੀਤੇ ਗਏ, ਲੇਕਿਨ ਤਹਿਸੀਲਦਾਰ ਨੂੰ ਇਹ ਨਹੀਂ ਪਤਾ ਕਿ ਅ, ਸਾਡੇ ਮੁੱਖ ਮੰਤਰੀ ਪੰਜਾਬ ਨੇ ਜਦੋਂ ਆਰਡਰ ਕਰ ਦਿੱਤੇ ਨੇ, ਬਾਕੀ ਜ਼ਿਲ੍ਹਿਆਂ ਦੇ ਵਿੱਚ ਜਦੋਂ ਇਹ ਕੰਮ ਸ਼ੁਰੂ ਹੋ ਗਿਆ ਤਾਂ ਲੁਧਿਆਣਾ ਦੇ ਅ, ਪੱਛਮੀ ਜ਼ਿਲ੍ਹੇ ਦੇ ਅ, ਪੱਛਮੀ ਤਹਿਸੀਲ ਦੇ ਵਿੱਚ ਕਿਉਂ ਨਹੀਂ ਹੋ ਰਿਹਾ? ਇੱਕ ਵੱਡਾ ਸਵਾਲ ਖੜਾ ਹੁੰਦਾ ਕਿ ਹੁਣ ਲੋਕਾਂ ਦੇ ਵਿੱਚ ਵੀ ਬਗਾਵਤ ਸ਼ੁਰੂ ਹੋ ਗਈ ਹੈ। ਲੁਧਿਆਣਾ ਤੋਂ ਕੈਮਰਾਮੈਨ ਸੇਵਾ ਸਿੰਘ ਦੇ ਨਾਲ ਵਿਸ਼ਾਲ ਕਪੂਰ, Ludhiana Live.